ਡਾਕਟਰ ਸਾਹਿਬ, ਅੱਜ ਤੁਸੀਂ ਫਿਰੋਜ਼ਪੁਰ ਬਾਗੀ ਹਸਪੀਟਲ, ਜਿੱਥੇ ਖਾਈ ਪਿੰਡ ਜਿਹੜਾ ਹਾਦਸਾ ਵਾਪਰਿਆ ਸੀਗਾ, ਉਹ ਮਰੀਜ਼ਾਂ ਨੂੰ ਮਿਲਣ ਆਏ ਹੋ, ਤਾਂ ਕਿਵੇਂ ਉਹਨਾਂ ਦੀ ਹਾਲਾਤ ਲੱਗੀ ਜਾਂ ਉਹਨਾਂ ਦਾ ਤੁਹਾਨੂੰ ਦੱਸਿਆ ਵੀ ਕੀ ਗੱਲਬਾਤ ਹੋਈ?
ਦੇਖੋ ਜੀ, ਉਹ ਆਪਣਾ ਕੱਲ੍ਹ ਰਾਤ ਨੂੰ ਇਹ ਹਾਦਸਾ ਵਾਪਰਿਆ ਸੀ ਤੇ ਆਪਾਂ ਉਚੇਚੇ ਤੌਰ ਤੇ ਇਸੇ ਕਰਕੇ ਇੱਥੇ ਪਹੁੰਚੇ ਆ ਕਿ ਵੀ ਵੇਖੀਏ ਕਿ ਹਾਲਾਤ ਹੈ ਕੀ, ਮਤਲਬ ਆਪਣੇ ਲੋਕਾਂ ਨਾਲ ਕੀ ਬਾਰਡਰ ਏਰੀਆ 'ਚ ਹੋ ਰਿਹਾ ਜਾਂ ਕਿਵੇਂ ਆ। ਤੇ ਹੁਣ ਨੌਜਵਾਨ ਇੱਥੇ ਆ ਤੇ ਮਾਤਾ ਪਿਤਾ, ਕਿਉਂਕਿ ਦੋਨਾਂ ਨੂੰ ਬਰਨਸ ਜ਼ਿਆਦਾ ਹੈਗੇ, ਜ਼ਿਆਦਾ ਸੜ ਗਏ ਆ, ਤਾਂ ਉਹਨਾਂ ਨੂੰ ਉੱਥੇ ਭੇਜਿਆ ਗਿਆ। ਬਾਕੀ ਨੌਜਵਾਨ ਤੋਂ ਪਤਾ ਲੱਗਿਆ ਕਿ ਅਸਲ ਗੱਲ ਕੀ ਹੈ, ਕੀ ਪ੍ਰੋਬਲਮ ਹੋਈ ਸੀ, ਕਿਵੇਂ ਉਹ ਉੱਤੇ ਜਦੋਂ ਡਰੋਨ ਨੂੰ ਉਹਨੂੰ ਏਅਰ ਡਿਫੈਂਸ ਨੇ ਤੋੜਿਆ ਤਾਂ ਉਹ ਕਿਵੇਂ ਸਾਰਾ ਕੁਝ ਉੱਤੇ ਆ ਕੇ ਡਿੱਗਿਆ। ਤੇ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਉਹਨਾਂ ਨੇ ਲਾਈਟ ਜਗਾਈ ਵੀ ਸੀ, ਉਹ ਸੀ, ਉਹਨੇ ਸਾਰਾ ਕੁਝ ਦੱਸਿਆ ਕਿ ਨਹੀਂ ਹੈ। ਥੋੜਾ ਜਿਹਾ ਉਹ ਘਬਰਾਇਆ ਹੋਇਆ ਸੀਗਾ। ਆਫਟਰ
ਹੁੰਦਾ ਹੀ ਹੈ ਜੀ, ਐਡੇ ਟਰਾਮਾ ਦੇ ਵਿੱਚੋਂ ਬੰਦਾ
ਨਿਕਲ। ਹਾਂ, ਟਰਾਮਾ ਚ ਆ, ਉਹਦੇ ਮਾਂ-ਬਾਪ ਨੂੰ ਹਸਪਤਾਲ DMC shift ਕਰਨਾ ਪਿਆ ਤੇ ਮਾਤਾ ਦੇ ਬਹੁਤ ਲਗਾਵ ਆ ਉਹਦਾ ਤੇ ਫਿਰ ਇਕੱਲਾ ਬੱਚਾ ਹੈਗਾ। ਤੇ ਉਹ ਹੁਣ ਆਪਾਂ ਚਲੋ ਜੋ ਆਪਾਂ ਹੌਸਲਾ ਦੇ ਸਕਦੇ ਹਾਂ, ਜਿੱਥੋਂ ਤੱਕ ਖੜ ਸਕਦੇ ਹਾਂ ਨਾਲ ਸਮਰੱਥਾ ਅਨੁਸਾਰ ਉਸ ਖੜੇ ਹੋਏ ਆ ਉਹਦੇ ਨਾਲ। ਤੇ ਬਾਕੀ ਵੀ
ਕੀ ਸੁਨੇਹਾ ਇਸ ਐਪੀਸੋਡ ਤੋਂ ਜਾਂ ਹੋਰ ਜਿਹੜੀਆਂ ਘਟਨਾਵਾਂ ਵਾਪਰੀਆਂ, ਆਪਾਂ ਕੀ ਕਹਿਣਾ ਚਾਹੁੰਦੇ ਹਾਂ ਆਪਣੀ ਆਮ ਜਨਤਾ ਨੂੰ, ਉਹ ਕੀ ਖਿਆਲ ਹੈ?
ਦੇਖੋ, ਮੇਰੇ ਹਿਸਾਬ ਨਾਲ ਤਾਂ ਇਹ ਸਾਰਾ ਕੁਝ ਆਪਣੇ ਵੱਸ 'ਚ ਹੀ ਨਹੀਂਗਾ, ਹਨਾ, ਹਾਲਾਤ ਜੋ ਬਣ ਰਹੇ ਆਪਣੇ ਵੱਸ 'ਚ ਨਹੀਂਗੇ। ਬਸ ਇਹਦੇ 'ਚ ਆਪਾਂ ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ, ਹੈਂ, ਥੋੜਾ ਜਿਹਾ ਅੰਦਰ ਰਹੀਏ। ਖੈਰ, ਇਹ ਤਾਂ ਵਿਚਾਰੇ ਅੰਦਰ ਵੀ ਸੀਗੇ, ਤਰਪਾਲ ਤੇ ਵੱਜਿਆ, ਤੇ ਇਹਦੇ 'ਚ ਹਲੇ ਤਾਂ ਪਤਾ ਨਹੀਂ ਕਿਸ ਤਰੀਕੇ ਦਾ ਅਗਾਂਹ ਇਹਨੇ ਡਿਵੈਲਪ ਹੋਣਾ। ਇੱਕ ਦੂਜੇ ਦੇ ਸਹਾਈ ਹੋਈਏ, ਵੱਡੀ ਗੱਲ ਤਾਂ ਇਹ ਆ ਕਿ ਆਪਾਂ ਇੱਕ ਦੂਜੇ ਦਾ ਸਾਥ ਦਈਏ, ਸਹਾਈ ਹੋਈਏ। ਇੰਜ ਸਮਿਆਂ 'ਚ ਕਈ ਵਾਰੀ ਐਂਟੀ ਸੋਸ਼ਲ ਐਲੀਮੈਂਟਸ ਤੁਹਾਡਾ ਜਿਵੇਂ ਘਰ ਖਾਲੀ ਛੱਡਦੇ ਹੋ ਜਾਂ ਕੁਛ ਆ ਬਾਰਡਰ ਏਰੀਆ 'ਚ, ਪਹਿਲਾਂ ਇਹ ਸੁਣਿਆ, ਪਤਾ ਹੀ ਹੁੰਦਾ ਸੀ ਆਪਾਂ ਨੂੰ ਕਿ ਜਦੋਂ ਇੰਜ ਘਰ ਖਾਲੀ ਰਹਿੰਦੇ ਆ, ਲੁੱਟਾਂ ਖੋਹਾਂ ਵੀ ਹੁੰਦੀਆਂ, ਉਹਨਾਂ ਦੀ ਸੇਫਟੀ ਦਾ ਰੱਖੀਏ। ਤੇ ਵੱਡੀ ਗੱਲ ਤਾਂ ਇਹ ਆ ਕਿ ਵੀ ਆਪਣੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਜਾਂ ਜਥੇਬੰਦੀਆਂ, ਉਹਨਾਂ ਨੂੰ ਇਸ ਸਮੇਂ ਹੋਰ ਕੰਮ ਛੱਡ ਕੇ ਸਾਰੇ ਆਪਦੇ ਬਾਰਡਰ ਏਰੀਆ ਦੇ ਜਿਹੜੇ ਬਾਰਡਰ ਦੇ ਉੱਤੇ ਜਿੱਥੇ ਜਿੱਥੇ ਵੀ ਹੈਗਾ, ਤਕਰੀਬਨ 400 ਕਿਲੋਮੀਟਰ ਦਾ ਬਾਰਡਰ ਹੈ ਪੰਜਾਬ ਦਾ, ਤੇ ਇਹਦੇ ਵਿੱਚ ਵੀ 30-40 ਕਿਲੋਮੀਟਰ ਅੰਦਰ ਤੱਕ ਜ਼ਿਆਦਾ ਡੈਮੇਜ ਹੋ ਰਿਹਾ ਇਸ ਟਾਈਮ। ਉਹ ਸਾਰੇ ਨੂੰ ਕਵਰ ਕਰੀਏ। ਕਿਸੇ ਇੱਕ ਜਥੇਬੰਦੀ ਕੋਲੇ ਇੰਨੀ ਤਾਕਤ ਨਹੀਂ ਹੁੰਦੀ ਉਹ ਕਵਰ ਕਰ ਸਕੇ। ਸਰਕਾਰ ਵੀ ਜੇ ਚਲੋ ਕਰ ਰਹੀ ਆ, ਪਰ ਆਪਾਂ ਵੀ ਉਹ ਕਵਰ ਕਰੀਏ।
ਬਾਰਡਰ ਏਰੀਏ ਦੇ ਵਿੱਚ ਤੁਸੀਂ ਅੱਜ ਵੇਖਿਆ, ਕੋਈ ਹਾਲਾਤ ਤੁਹਾਨੂੰ ਲੱਗਦੇ ਜੰਗ ਵਾਲੇ ਜਾਂ ਲੋਕਾਂ ਦਾ ਕੀ ਤੁਹਾਨੂੰ ਸਾਰਾ ਸਿਨੈਰੀਓ ਕਿਵੇਂ ਲੱਗਦਾ ਜੀ?
ਦੇਖੋ, ਮੈਨੂੰ ਤਾਂ ਲੋਕ ਚੜ੍ਹਦੀ ਕਲਾ 'ਚ ਲੱਗੇ, ਹਲੇ ਓਨੀ ਕੋਈ ਮੂਵਮੈਂਟ ਨਜ਼ਰ ਨਹੀਂ ਆਈ ਹਲੇ, ਹਨਾ। ਤੇ ਬਾਕੀ ਵੇਖੋ, ਇਹ ਗੱਲਾਂ ਤਾਂ ਫੌਜ ਦੀਆਂ ਤਾਂ ਫੌਜ ਨੂੰ ਪਤਾ ਹੋਣਗੀਆਂ, ਆਪਾਂ ਨੂੰ ਜ਼ਿਆਦਾ ਨਹੀਂ ਪਤਾ। ਪਰ ਆਪਾਂ ਨੂੰ ਸਤਰਕ ਰਹਿਣ ਦੀ ਲੋੜ ਆ, ਕਿਉਂਕਿ ਰੋਜ਼ ਸ਼ਾਮ ਨੂੰ ਹੋ ਰਿਹਾ, ਹੋਰ ਦਿਨੇ ਵੀ ਜੇ ਧਮਾਕੇ ਹੋ ਰਹੇ ਆ, ਕਿਸੇ ਨਾਲ ਵੀ ਕੁਝ ਹੋ ਸਕਦਾ ਹੈ। ਦੂਜੀ ਗੱਲ, ਜੇ ਇਹ ਕੰਮ ਵੱਧਦਾ ਹੈ, ਹਨਾ, ਜੇ ਸਪੋਜ਼ ਆਪਣੇ ਤੇ ਕੰਟਰੋਲ 'ਚ ਨਹੀਂ, ਜੇ ਐਸਕੇਲੇਟ ਹੋਰ ਹੁੰਦਾ ਹੈ, ਤੇ ਉੱਥੇ ਪਿੰਡਾਂ ਤੋਂ ਬੱਚੇ ਉੱਠਦੇ ਆ, ਤਾਂ ਆਪਾਂ ਕੋਈ ਉਹਦੀ ਵਿਉਂਤਬੰਦੀ ਕਰ ਰਹੇ ਆ ਕਿ ਉਹਨਾਂ ਨੂੰ ਆਪਾਂ ਫਿਰੋਜ਼ਪੁਰ ਦੇ ਨੇੜੇ ਲਿਆ ਕੇ, ਤਾਂ ਕਿ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਤੇ ਅਸਰ ਪਊਗਾ 2 ਮਹੀਨੇ, 3 ਮਹੀਨੇ, ਤਾਂ ਆਪਾਂ ਉਹਨਾਂ ਨੂੰ ਕਿਵੇਂ ਇੰਗੇਜ ਕਰ ਸਕਦੇ ਹਾਂ।
ਤੁਹਾਡੀ ਜਥੇਬੰਦੀ ਕਰ ਰਹੀ ਹੈ ਇਹਦੇ ਪ੍ਰਤੀ?
ਜਥੇਬੰਦੀ ਆਪਾਂ ਕੁਝ ਪਲਾਨ ਬਣਾਈ ਆ, ਕੋਈ ਸਮੇਂ ਆਉਣ ਤੇ ਆਪਾਂ ਉਹ ਖੋਲਾਂਗੇ, ਉਹਦਾ ਆਪਾਂ ਬਣਾ ਰਹੇ ਹੈਗੇ ਆ ਕਿ ਆਪਾਂ ਉਹਨਾਂ ਦੇ ਉਹ ਬੱਚਿਆਂ ਦੇ ਜਿਹੜੇ ਸਕੂਲਾਂ ਦੀ ਉਹਨਾਂ ਦੀ ਨੁਕਸਾਨ ਹੋ ਰਿਹਾ ਜਾਂ ਕੁਝ ਹੋ ਰਿਹਾ, ਤਾਂ ਉਹ 2-3 ਮਹੀਨੇ ਆਪਾਂ ਉਹਨਾਂ ਨੂੰ ਕਿਵੇਂ ਇੰਗੇਜ ਕਰ ਸਕਦੇ ਆ ਤਾਂ ਕਿ ਉਹ ਉਹਨਾਂ 2-3 ਮਹੀਨਿਆਂ 'ਚ ਆਪਾਂ ਉਹਨਾਂ ਨੂੰ ਸਗੋਂ ਹੋਰ ਬਿਹਤਰ ਕਰਕੇ ਭੇਜੀਏ। ਤਾਂ ਉਹਦੇ ਬਾਰੇ ਆਪਾਂ ਇੱਕ ਹੈਗੀ ਆਪਣੀ ਪਲਾਨ, ਉਹਨੂੰ ਆਪਾਂ ਜਦੋਂ ਜੇ ਪਹਿਲੀ ਗੱਲ ਤਾਂ ਗੁਰੂ ਮਹਾਰਾਜ ਉਹ ਜੀ ਹਾਲਾਤ ਹੀ ਨਾ ਲਿਆਉਣ, ਤੇ ਜੇ ਉਹ ਆਉਂਦੇ ਆ ਤਾਂ ਆਪਾਂ ਜ਼ਰੂਰ ਉੱਥੇ ਖੜਾਂਗੇ। ਹੋਰ ਵੀ ਕੋਈ ਇੰਜਾ ਹਾਦਸਾ ਵਾਪਰਦਾ ਹੈ ਜਾਂ ਕਿਸੇ ਨੂੰ ਲੋੜ ਆ ਤਾਂ ਮਿਸਲ ਸਤਲੁਜ ਪੂਰੀ ਉਹਦੇ ਨਾਲ ਖੜੂਗੀ। ਬਾਰਡਰ ਆਪਾਂ ਕੱਲ ਹੁਣ ਅੰਮ੍ਰਿਤਸਰ ਜਾਣਾ, ਰਾਹ 'ਚ ਵੀ ਜਾ ਕੇ ਆਉਣਾ, ਸਾਰੇ ਏਰੀਆ ਨੂੰ ਆਪਾਂ ਕਵਰ ਕਰਕੇ ਵੇਖਾਂਗੇ, ਕਿਉਂਕਿ ਇਹ ਆਪਣਾ ਫਰਜ਼ ਬਣਦਾ, ਆਪਣੀ ਇਹ ਡਿਊਟੀ ਆ ਕਿ ਵੀ ਆਪਾਂ ਇਸ ਸਮੇਂ ਆਪਦੇ ਲੋਕਾਂ ਨਾਲ ਖੜੀਏ, ਐਟਲੀਸਟ ਉਸ ਬਾਰਡਰ ਬੈਲਟ ਤੇ ਜਿਹੜੇ ਲੋਕ ਸਫ਼ਰ ਕਰ ਰਹੇ ਆ, ਜਿਹੜੀ ਉਹਨਾਂ ਨੂੰ ਤੰਗੀਆਂ ਆ ਰਹੀਆਂ, ਦਿੱਕਤਾਂ ਆ ਰਹੀਆਂ, ਤਾਂ ਉਹਨਾਂ ਦੇ ਨਾਲ ਸਹਾਰਾ ਬਣੀਏ। ਗੱਲ ਕੱਲੀ ਇਹ ਨਹੀਂ ਹੁੰਦੀ ਕਿ ਵੀ ਆਪਾਂ ਕੀ ਉੱਥੇ ਕਰਕੇ ਆ ਰਹੇ ਹਾਂ, ਕਿਵੇਂ ਆ, ਉਹ ਤਾਂ ਚਲੋ ਹੈ ਹੀ ਹੈ ਕਿ ਆਪਾਂ ਕੋਈ ਸਾਰਥਕ ਸਪੋਰਟ ਦੇ ਰਹੇ ਆ ਕਿ ਨਹੀਂ ਦੇ ਰਹੇ, ਪਰ ਇੱਕ ਵਾਰੀ ਹੌਸਲੇ ਦੀ ਗੱਲ ਹੈ। ਜਿਵੇਂ ਇਹ ਮੁੰਡਾ ਥੋੜਾ ਜਿਹਾ ਕੰਬਿਆ ਹੋਇਆ ਸੀ, ਪਰ ਆਪਾਂ ਸਾਰੇ ਗਏ ਆ, ਉਹਦੇ ਨਾਲ ਹੱਥ ਫੜਿਆ, ਉਹਦੇ ਨਾਲ ਪਿਆਰ ਦੀ ਗੱਲ ਕੀਤੀ ਆ, ਅਗਲੇ ਨੂੰ ਹੌਸਲਾ ਹੈ ਕਿ ਸਮਾਜ ਮੇਰੇ ਨਾਲ ਖੜਾ ਅੱਜ, ਕਿਉਂਕਿ ਉਹਦੀ ਤਾਂ ਆਪਦੀ ਤਾਂ ਕੋਈ ਗਲਤੀ ਨਹੀਂ ਸੀ, ਹੈ ਨਾ? ਉਹ ਕਿਹੜਾ ਕੋਈ ਸ਼ਰਾਬ ਪੀ ਕੇ ਚਲਾ ਰਿਹਾ ਸੀ ਜਾਂ ਕੋਈ ਉਹਨਾਂ ਨੇ ਗਲਤੀ ਕੀਤੀ ਸੀ। ਇਹ ਤਾਂ ਇੱਕ ਹਾਦਸਾ ਹੈ ਜਿਹੜਾ ਕਿ ਇੱਕ ਜੰਗ ਵਰਗੇ ਮਾਹੌਲ ਚੋਂ ਨਿਕਲਿਆ।
ਇਹ ਪਰਿਵਾਰ ਦਾ ਜਿਵੇਂ ਤੁਸੀਂ ਗੱਲ ਕੀਤੀ, ਆਪਾਂ ਪਤਾ ਕੱਲ ਵੀ ਕਰ ਲਿਆ ਸੀ ਰਾਤ ਹੀ ਵੀ ਜਦੋਂ ਆਪਾਂ ਨੂੰ ਪਤਾ ਲੱਗਾ ਵੀ ਕੀ ਕਾਰਨ ਬਣਿਆ, ਸਵੇਰੇ ਆਪਾਂ ਨੂੰ ਪਤਾ ਲੱਗਾ ਕਿ ਪਰਿਵਾਰ ਇਕਨੋਮਿਕਲੀ ਵੀ ਸਾਊਂਡ ਨਹੀਂ ਹੈਗਾ, ਘਰੋਂ ਠੀਕ ਠਾਕ ਹੀ ਆ, ਤਾਂ ਤਿੰਨ ਹੀ ਜੀਅ ਸੀ, ਤਿੰਨੇ ਹਸਪਤਾਲ ਦੇ ਬੈੱਡ ਤੇ ਪਏ ਆ। ਤਾਂ ਕੀ ਸਾਡੀ ਸੰਗਤ ਨੂੰ ਸੁਨੇਹਾ ਇਹੀ ਆ ਵੀ ਭਾਈ ਵੱਧ ਤੋਂ ਵੱਧ ਸਾਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ ਜੀ?
ਸਾਰਿਆਂ ਨੂੰ ਆਪਾਂ ਨੂੰ ਖੜਨਾ ਚਾਹੀਦਾ। ਆਪਾਂ ਸਾਰੇ, ਕੋਈ ਵੀ ਇੱਕ ਜਥੇਬੰਦੀ ਪੂਰੀ ਨਹੀਂ ਪੈ ਸਕਦੀ, ਪਰ ਆਪਾਂ ਨੂੰ ਕੱਲੀ ਐ ਗੱਲਾਂ ਬਾਤਾਂ ਸਪੋਰਟ ਜਾਂ ਬਿਆਨਾਂ ਦੇ ਸਪੋਰਟ ਤੋਂ ਉੱਠ ਕੇ ਇੱਥੇ ਆ ਕੇ ਹੌਸਲਾ ਦੇਣਾ ਚਾਹੀਦਾ ਹੈ ਤੇ ਜੋ ਜਿੰਨੀ ਕੁ ਆਪਾਂ ਮਦਦ ਕਰ ਸਕਦੇ ਹਾਂ, ਸਮਰੱਥਾ ਕਿਸੇ ਦੀ ਵੱਧ ਆ, ਕਿਸੇ ਦੀ ਘੱਟ ਆ, ਉਹ ਹਰ ਤਰ੍ਹਾਂ ਦੀ ਮਦਦ ਕਰੇ।